ਪੁੱਤ।
ਰੱਖੜੀ ਆਉਣ ਡਈ ਆ ਤੇ ਮੇਰੀਆਂ ਸਹੇਲੀਆਂ ਕਹਿੰਦੀਆਂ ਆਪਣੇ ਆਪਣੇ ਵੀਰ ਨੂੰ ਰੱਖੜੀਆਂ ਬੰਨ੍ਹਣੀਆਂ ਤੇ ਹਨਾ ਮੇਰਾ ਕੋਈ ਵੀਰ ਨਹੀਂ ਹੈਗਾ, ਮੈਂ ਕਿਹਨੂੰ ਰੱਖੜੀ ਬੰਨੂੰਗੀ?
ਨੀ ਤੁਸੀਂ ਕੀ ਵੇਖਣ ਡਈਆਂ ਆਪਣੀ ਮਾਂ ਦੇ ਮੂੰਹ ਵੱਲ ਡਿੱਪਰ ਡਿੱਪਰ ਕੇ, ਹੈਂ? ਕੀ ਉਹਦੇ ਮੂੰਹ ਨੂੰ ਅੰਬ ਲੱਗੇ ਨੇ? ਉਹੀ ਮਾਂ ਵਾ ਜਿਹੜੀ ਰੋਜ਼ ਰਹਿੰਦੀ ਤੁਹਾਡੇ ਕੋਲ। ਹੱਦ ਹੋਈ ਆ।
ਬੀਬੀ, ਠੰਡ ਰੱਖ ਜੀ।
ਓਏ ਹੌਲੇ, ਪਤਾ ਨੀ ਕੌਣ ਆ ਗਿਆ ਈ ਓ। ਵੇਖਾਂ ਭਲਾ।
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ।
ਲੈ ਪੁੱਤ, ਦੋ ਕਹਿ।
ਜੇ ਜਦੋਂ ਰੱਖੜੀ ਹੋਊਗੀ ਤੇ ਮੈਂ ਤੁਹਾਨੂੰ ਰੱਖੜੀ ਬੰਨੂੰਗੀ, ਬਣਾਓਗੇ ਤੁਸੀਂ?
ਲੈ, ਤੂੰ ਮੇਰੀ ਭੈਣ ਆ ਨਿੱਕੀ, ਜੇ ਮੈਂ ਤੇਰੇ ਕੋਲ ਰੱਖੜੀ ਬਣਾਉਣੀ ਤੇ ਮੈਂ ਕਿਹਦੇ ਕੋਲ ਰੱਖੜੀ ਬਣਾਉਣੀ ਆ?
ਮੇਰੀ ਗੱਲ ਸੁਣ, ਤੂੰ ਕੀ ਰੋਜ਼ ਹੀ ਮੂੰਹ ਚੁੱਕਿਆ ਹੁੰਦਾ ਵਾ? ਤੈਨੂੰ ਆਪਣੇ ਘਰ ਟਕਾਈ ਹੈ ਨੀਗੀ, ਆਰਾਮ ਨਾਲ ਆਪਣੇ ਘਰ ਖੇਡੀਦਾ ਹੁੰਦਾ ਵਾ। ਇੱਧਰ ਆ, ਮੇਰੀ ਗੱਲ ਸੁਣ ਹਾਂ ਭਲਾ।
ਉਹ ਮੇਰੇ ਪੁੱਤ ਦਾ ਸਿਰ ਵਗਣ ਡਿਆ ਵਾ, ਹੈਂ? ਹਰਲੀਨ ਪੁੱਤ, ਤੇਰੇ ਹੋਣ ਡੇ ਟੈਸਟ ਤੇ ਨੰਬਰ ਚੰਗੇ ਆਉਣਗੇ ਐਰਕਾਂ?
ਹਾਂਜੀ, ਸਾਰੇ ਟੈਸਟਾਂ 'ਚ ਚੰਗੇ ਨੰਬਰ ਆਏ ਜੇ।
ਹੈਂ?
ਹਾਂਜੀ।
ਚੱਲ ਚੰਗਾ ਵਾ ਪੁੱਤ, ਪੜ੍ਹਿਆ ਕਰ, ਪੜ੍ਹਾਈ ਦਾ ਮੁੱਲ ਵਾ।
ਠੀਕ ਆ।
ਤੇ ਤੇਰਾ ਤੇ ਕੀ ਏ?
ਮੇਰਾ ਵੀ ਠੀਕ ਹੀ ਹੁੰਦੇ ਆ।
ਹੈਂ? ਚੱਲ ਚੰਗਾ ਵਾ।
ਮੇਰੀਆਂ ਧੀਆਂ ਬੜਾ ਪੜ੍ਹਦੀਆਂ ਵਾ, ਡਾਕਟਰ ਬਣਨਾ ਦੋਵਾਂ ਨੇ।
ਇਹ ਵਾਕਿਆ ਗੱਲ ਤੇਰੀ ਠੀਕ ਈ ਓ। ਇਹ ਵਾਕਿਆ ਡਾਕਟਰ ਬਣਨਾ ਇਹਨੇ, ਹੈਂ?
ਹੋਰ ਵੇਖ ਲਿਓ ਤੁਸੀਂ।
ਸਹੀ ਗੱਲ, ਸਹੀ ਗੱਲ।
ਹਨਾ ਹਰਲੀਨ?
ਹਾਂਜੀ।
ਹਾਂ।
ਮੰਮਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਦੱਸ ਪੁੱਤ।
ਰੱਖੜੀ ਆਉਣ ਡਈ ਆ ਤੇ ਮੇਰੀਆਂ ਸਹੇਲੀਆਂ ਕਹਿੰਦੀਆਂ ਆਪਣੇ ਆਪਣੇ ਵੀਰ ਨੂੰ ਰੱਖੜੀਆਂ ਬੰਨ੍ਹਣੀਆਂ ਤੇ ਹਨਾ ਮੇਰਾ ਕੋਈ ਵੀਰ ਨਹੀਂ ਹੈਗਾ, ਮੈਂ ਕਿਹਨੂੰ ਰੱਖੜੀ ਬੰਨੂੰਗੀ?
ਕੋਈ ਨਹੀਂ ਹਰਲੀਨ ਪੁੱਤ, ਕੋਈ ਗੱਲ ਨਹੀਂ। ਉਹ ਹੈਗੇ ਨਾ ਤੇਰੇ ਤਾਏ ਦੇ ਮੁੰਡੇ, ਉਹਨਾਂ ਨੂੰ ਰੱਖੜੀ ਬੰਨ੍ਹ ਲਾਂਗੇ ਸਾਇਰਸ ਹੁਣਾਂ ਨੂੰ।
ਠੀਕ ਆ।
ਠੀਕ ਆ?
ਠੀਕ ਆ।
ਕੋਈ ਗੱਲ ਨਹੀਂ, ਮੈਂ ਕਹੂੰਗੀ ਸਾਇਰਸ ਨੂੰ ਵੀ ਸਾਇਰਸ, ਜਿੱਦਣ ਰੱਖੜੀ ਹੋਊਗੀ ਨਾ, ਆ ਕੇ ਤੇ ਆਪਣੀਆਂ ਭੈਣਾਂ ਕੋਲ ਰੱਖੜੀ ਬੰਨ੍ਹਾ ਜੀਂ।
ਠੀਕ ਆ।
ਠੀਕ ਵਾ?
ਠੀਕ ਆ।
ਕੋਈ ਨਹੀਂ ਪੁੱਤ, ਏਦਾਂ ਦਿਲ ਥੋੜਾ ਛੋਟਾ ਕਰੀਦਾ ਹੁੰਦਾ ਵਾ।
ਠੀਕ ਆ।
ਉਹ ਵੀ ਤੇ ਤੁਹਾਡੇ ਹੀ ਭਰਾ ਵਾ। ਹੈਂ?
ਹਾਂਜੀ।
ਕੋਈ ਗੱਲ ਨਹੀਂ, ਏਦਾਂ ਨਹੀਂ ਕਹਿਣਾ ਮੇਰੀ ਧੀ ਨੇ ਮੁੜ।
ਪੁੱਤ, ਤੁਸੀਂ ਨਾ ਚਿੰਤਾ ਕਰਿਆ ਕਰੋ, ਠੀਕ ਆ ਨਾ? ਤੁਸੀਂ ਮੇਰੇ ਪੁੱਤ ਈ ਜੇ, ਹੈਂ?
ਠੀਕ ਆ।
ਠੀਕ ਆ ਨਾ?
ਹਾਂਜੀ।
ਆਹੋ।
ਮੈਂ ਤੇ ਕਹਿੰਦੀ ਹੁੰਨੀ ਆ ਵੀ ਸਾਡੀਆਂ ਧੀਆਂ ਥੋੜਾ ਵਾ, ਇਹ ਤੇ ਸਾਡੇ ਪੁੱਤ ਵਾ। ਤੇ ਵੇਖਿਓ, ਇਹਨਾਂ ਨੇ ਵੱਡੀਆਂ ਹੋ ਕੇ ਨਾ ਸਾਡਾ ਨਾਂ ਰੋਸ਼ਨ ਕਰਨਾ ਵਾ। ਕਿਉਂ ਗੁਰਲੀਨ? ਕਰਨਾ ਵਾ ਨਾ ਨਾਂ ਰੋਸ਼ਨ?
ਹਾਂਜੀ।
ਮੈਨੂੰ ਪਤਾ ਵਾ, ਮੈਨੂੰ ਸਾਰਾ ਪਤਾ, ਮੇਰੇ ਪੁੱਤ ਵੱਡੇ ਹੋ ਕੇ ਸਾਡਾ ਨਾਂ ਰੋਸ਼ਨ ਕਰਨਗੇ। ਸਾਰਿਆਂ ਨੂੰ ਫਿਰ ਪਤਾ ਲੱਗ ਜਾਣਾ ਵੀ ਧੀਆਂ ਜਿਹੜੀਆਂ ਹੁੰਦੀਆਂ ਵਾ ਨਾ, ਉਹ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ। ਵੇਖੀ ਜਾਇਓ ਤੁਸੀਂ।
ਵੇਖ ਕਿੱਡੇ ਸੁਪਨੇ ਲੈਣ ਡਈ ਡਾਕਟਰ ਬਣਾਉਣ ਦੇ। ਹੈ ਕੋਈ ਗੱਲ ਕਰਨ ਵਾਲੀ? ਜੇ ਕੁੜੀਆਂ ਏਡੇ ਏਡੇ ਡਾਕਟਰ ਵੱਡੇ ਬਣ ਜਾਣ, ਚਲੋ ਕਿਤੇ ਬਣਦੀਆਂ ਕੋਈ ਵਿਰਲੀਆਂ ਵਾਂਝੀਆਂ, ਇਹਨਾਂ ਨੇ ਬਣ ਜਾਣਾ ਡਾਕਟਰ ਭਲਾ ਜਿਨ੍ਹਾਂ ਨੂੰ ਬਣਾਉਣ ਡਈ ਆ। ਕਿੱਡੇ ਦੋਵੇਂ ਜੀ ਲਾਗੇ ਬਹਿ ਬਹਿ ਕੇ ਤੇ ਡਏ ਨੇ ਗੱਲਾਂ ਕਰਨ, ਇਹ ਡਾਕਟਰ ਬਣਾਉਣੀਆਂ ਨੇ, ਇਹ ਫਲਾਣ ਕਰਾਉਣੀਆਂ ਨੇ, ਢੀਂਗ ਕਰਾਉਣੀਆਂ ਨੇ, ਹੈਂ।
ਕੰਮ ਹੀ ਕੋਈ ਨਹੀਂ ਇਹਨਾਂ ਨੂੰ ਬਸ ਕੁੜੀਆਂ ਤੋਂ ਬਿਨਾਂ, ਕੁੜੀਆਂ ਦੇ ਦੁਆਲੇ ਚੜੇ ਰਹਿੰਦੇ ਦੋਵੇਂ ਜੀ। ਉਹੋ ਜਿਹਾ ਮੇਰਾ ਮੁੰਡਾ ਝੁੱਡੂ, ਜਿਹਨੂੰ ਪਤਾ ਹੀ ਹੈ ਨਹੀਂ। 20 ਵਾਰੀ ਮੈਂ ਸਮਝਾਇਆ ਵੱਖਰਾ ਕਰ ਕਰਕੇ, ਵੇ ਪੁੱਤ ਬੰਦਾ ਬਣ ਜਾ, ਵਿਆਹ ਕਰਾ ਲਾ, ਹੋਰ ਕੋਈ ਜੀ ਰੱਬ ਦੇ ਦੇਗਾ ਤੇ ਕਿਤੇ ਜਾਇਦਾਦ ਸਾਂਭਣ ਵਾਲਾ ਆ ਜਾਊਗਾ ਸਾਡਾ ਵਾਰਸ। ਉਹ ਮੁੰਡੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਕਹਿੰਦੀ ਰਹਿੰਦੀ ਆ, ਕਹਿੰਦੀ ਰਹਿੰਦੀ ਆ, ਉਹ ਕੁੜੀਆਂ ਦੇ ਦੁਆਲੇ ਚੜਿਆ ਵਾ, ਇਹਨਾਂ ਨੂੰ ਪੜਾਉਣਾ ਵਾ, ਇਹਨਾਂ ਨੂੰ ਲਿਖਾਉਣਾ ਵਾ, ਇਹਨਾਂ ਨੂੰ ਕੋਰਸ ਕਰਾਉਣੇ ਨੇ, ਇਹਨਾਂ ਨੂੰ ਡਾਕਟਰ ਬਣਾਉਣਾ ਵਾ। ਦੱਸ ਉਹ ਡਾਕਟਰ ਬਣਨਗੀਆਂ ਤਾਂ ਉਹਨਾਂ ਆਪਣੇ ਘਰ ਚਲੀਆਂ ਜਾਣਾ। ਇੱਥੇ ਜਵਾਈ ਆਣ ਕੇ ਤੇ ਪਾਉਣਗੇ ਫਿਰ ਖੌਰੂ ਵੀ ਦਓ ਸਾਨੂੰ ਪੈਲੀ ਸਾਡੀ, ਫਿਰ ਚੰਗਾ ਰਹੇਗਾ। ਹੁਣ ਨਹੀਂ ਮੇਰਾ ਆਖਾ ਮੰਨਣਾ ਇਹਨੇ, 50 ਵਾਰੀ ਮੈਂ ਸਮਝਾ ਚੁੱਕੀ ਆ, ਹਟਦਾ ਹੀ ਨਹੀਂ ਉਹ ਗੱਲ ਤੋਂ। ਉਹਦੇ ਮਗਰ ਲੱਗਾ ਘਰ ਦੀ ਦੇ, ਜੋ ਕਹਿੰਦੀ ਆ ਉਹੀ ਕਰੀ ਜਾਂਦਾ ਵਾ। ਕੀ ਦੱਸ ਮੈਂ ਕਰਾਂ, ਮੈਂ ਤੇ ਕਹਿ ਕਹਿ ਕੇ ਹਾਰ ਹੋ ਗਈ। ਹੁਣ ਮੈਂ ਇਹਦੇ ਦੁਆਲੇ ਚੜਨਾ ਚੰਗੀ ਤਰ੍ਹਾਂ ਜਰਾ, ਦੱਸਣੀ ਇਹਨੂੰ ਮੱਤ, ਇਹਨੂੰ ਬਣਾਉਣੀ ਆ ਡਾਕਟਰ। ਖਲੋ ਜਾ, ਕਿੱਡੀ ਗੱਲਾਂ ਕਰਦੀ ਫਿਰਦੀ ਆ ਡਾਕਟਰ ਬਣਾਉਣੀ ਆ। ਪੁੱਛਣੀ ਇਹਨੂੰ ਮੈਂ ਜਰਾ, ਦੱਸਣੀ ਆ ਮੱਤ, ਵਿਹਲੀ ਨੂੰ ਕੰਮ ਕੋਈ ਹੈ ਨੀਗਾ।
ਅੱਜ ਮੇਰੀਆਂ ਧੀਆਂ ਨੂੰ ਨਾ ਕੋਈ ਵਧੀਆ ਜੀ ਚੀਜ਼ ਬਣਾ ਕੇ ਖਵਾ।
ਕੋਈ ਨਹੀਂ, ਕੋਈ ਨਹੀਂ, ਖਵਾਲ ਦਿੰਨੀ ਆ, ਕਿਹੜੀ ਗੱਲ ਵਾ।
ਹਾਂ।
ਵੇਖ ਵੇਖ ਕਿੱਡੀਆਂ ਸਲਾਹਾਂ ਕਰਨ ਦੇ, ਵਧੀਆ ਜੀ ਚੀਜ਼, ਕਿਹੜੀ ਅਰਸਾਂ ਤੋਂ ਚੀਜ਼ ਆਉਣੀ ਆ ਵੇ? ਕੰਮ ਹੈ ਨਹੀਂ ਤੁਹਾਨੂੰ ਕੋਈ। ਇਹ ਮਹਾਰਾਣੀ ਬੈਠੀ ਆ ਮੰਜੇ ਤੇ ਚੜ ਕੇ ਤੇਰੀ ਬਰੋਬਰ ਤੇ, ਲੈ ਕੇ ਕੁੜੀਆਂ ਵਿੱਚ ਕਾਹੇ ਬਾਲੀਆਂ ਤੇ ਬੈਠੇ ਜੇ ਦੋਵੇਂ ਜੀ, ਤੁਹਾਨੂੰ ਕੋਈ ਸ਼ਰਮ ਜਾ ਹੈਗਾ ਕਿ ਨਹੀਂ?
ਉਹ ਬੀਬੀ ਕਦੇ ਠੰਡੀ ਹੋ ਜਾ ਕਰ, ਬਹਿ ਜਾ। ਹਾਂ, ਕੀ ਹੋ ਗਿਆ ਵਾ?
ਹਾਂ, ਠੰਡੀ ਹੋ ਜਾ ਕਰ, ਠੰਡੀ ਹੋ ਜਾ ਕਰ।
ਬਹਿ ਜਾ।
ਠੰਡੀ ਕੀ ਮੈਂ ਹੋਣਾ ਵਾ? ਜਾ ਉੱਠ ਕੇ ਕਿਤੇ ਚਾਹ ਪਾਣੀ ਬਣਾ ਵਿਹਲੀ।
ਕੋਈ ਗੱਲ ਨਹੀਂ ਬੀਜੀ, ਹੁਣੇ ਬਣਾ ਦਿੰਨੀ ਆ ਚਾਹ, ਤੁਸੀਂ ਆਵਾਜ਼ ਤੇ ਮਾਰਦੇ ਮੈਨੂੰ ਇੱਕ ਵਾਰੀ।
ਨਹੀਂ, ਆਵਾਜ਼ ਮੈਂ ਮਾਰਾਂ ਤੇ ਫੇਰ ਤੂੰ ਚਾਹ ਪਾਣੀ ਬਣਾਵੇਂ। ਤੈਨੂੰ ਨਹੀਂ ਪਤਾ ਵੀ ਟਾਈਮ ਹੋਇਆ ਵਾ ਚਾਹ ਪਾਣੀ ਦਾ? ਚਾਹ ਬਣਾ ਕੇ ਘੁੱਟ ਦਵਾਂ। ਤੂੰ ਤੇ ਮਹਾਰਾਣੀ ਬਣ ਕੇ ਬਹਿ ਰਹੀ ਨੇ ਇਹਨਾਂ ਨੂੰ ਗੋਦ ਚ ਲੈ ਕੇ ਕੁੜੀਆਂ ਨੂੰ, ਤੂੰ ਤੇ ਇਹੋ ਛਣਕਣਾ ਬਣਾਇਆ ਵਾ। ਹੈਂ, ਲੋਕਾਂ ਦੇ ਘਰੀ ਕੁੜੀਆਂ ਨਹੀਂ ਹੁੰਦੀਆਂ?
ਉਹ ਬੀਬੀ ਤੂੰ ਕੀ ਕੁੜੀਆਂ ਕੁੜੀਆਂ ਕਰਦੀ ਰਹਿੰਦੀ ਆ? ਵੇਖ ਕਿਤਨਾ ਰੌਣਕ ਲੱਗੀ ਆ ਘਰ 'ਚ। ਹੈਂ, ਕੁੜੀਆਂ ਮੁੰਡਿਆਂ ਨਾਲੋਂ ਘੱਟ ਵਾ? ਪਾਇਲਟ ਤੱਕ ਬਣ ਗਈਆਂ ਕੁੜੀਆਂ। ਐਵੇਂ ਨਾ ਕਰੀ ਜਾਈਦਾ ਹੁੰਦਾ, ਨਿਆਣੇ ਕੀ ਸੋਚਣਗੇ?
ਆ ਬਣਾ ਪਾਇਲਟ ਇਹਨਾਂ ਨੂੰ ਤੂੰ ਵੀ। ਤੈਨੂੰ ਜਿਹੜੀ ਮੈਂ ਗੱਲ ਆਖੀ ਉਹ ਤੇ ਤੇਰੇ ਕੰਨ ਤੇ ਜੂੰ ਨਹੀਂ ਸਰਕੀ ਵੀ ਮੈਨੂੰ ਮੇਰੀ ਮਾਂ ਕੀ ਕਹਿੰਦੀ ਆ। ਮਾਂ ਦੀ ਗੱਲ ਦਾ ਤੇ ਅਸਰ ਹੀ ਨਹੀਂ ਤੈਨੂੰ ਕੋਈ।
ਉਹ ਚੰਗਾ ਬਾਬਾ, ਕੋਈ ਨਹੀਂ ਕਰ ਲੂੰਗਾ ਸਰ।
ਆਹੋ ਆਹੋ, ਅਸਰ ਖਰੇ ਕਦੋਂ ਕਰਨਾ ਤੂੰ?
ਕੋਈ
ਕੁੜੀਆਂ ਜਵਾਨਾਂ ਹੋ ਚੱਲੀਆਂ, ਅਸਰ ਕਰਨਾ ਤੂੰ। ਤੇ ਤੁਸੀਂ ਕੀ ਵੇਖਣ ਡਈਆਂ ਆਪਣੀ ਮਾਂ ਦੇ ਮੂੰਹ ਵੱਲ ਡਿੱਪਰ ਡਿੱਪਰ ਕੇ? ਹੈਂ, ਕੀ ਉਹਦੇ ਮੂੰਹ ਨੂੰ ਅੰਬ ਲੱਗੇ ਨੇ? ਉਹੀ ਮਾਂ ਵਾ ਜਿਹੜੀ ਰੋਜ਼ ਰਹਿੰਦੀ ਤੁਹਾਡੇ ਕੋਲ। ਹੱਦ ਹੋਈ ਆ।
ਉਹ ਬੀਬੀ, ਬੀਬੀ ਠੰਡ ਰੱਖ। ਜੀਵਨ, ਚਾਹ ਬਣਾ ਦੇ ਘੁੱਟ ਬੀਬੀ ਨੂੰ।
ਕੋਈ ਗੱਲ ਨਹੀਂ।
ਉਹਦੀ ਸਿਹਤ ਤੇ ਅਸਰ ਹੋਇਆ ਕੋਈ ਵੀ ਮੈਨੂੰ ਆਖਿਆ ਵਾ ਤੇ ਮੈਂ ਉੱਠਾਂ? ਉੱਥੇ ਹੀ ਬੈਠੀ ਰਹੀ ਉਦੋਂ ਦੀ, ਉਹ ਨਹੀਂ ਹਿੱਲੀ।
ਉਹ ਬੀਬੀ, ਉਹ ਕੋਈ ਨਹੀਂ, ਚੱਲ ਜਾਂਦੀ ਚੱਲ ਜਾਂਦੀ ਆ। ਅੱਗੇ ਵੀ ਉਹੀ ਚਾਹ ਪਾਣੀ ਬਣਾਉਂਦੀ ਆ ਕਿ ਜਾਂ ਬਾਹਰੋਂ ਕੋਈ ਬੰਦੇ ਆਉਂਦੇ ਆ ਬਣਾਉਣ ਵਾਲੇ? ਤੂੰ ਵੀ ਨਾ ਹੌਸਲਾ ਕਰਿਆ ਕਰ, ਕਾਹਲੀ ਪੈ ਜਾਂਦੀ ਆ।
ਤੇ ਸਾਨ ਕਰਨਾ ਵਾ, ਬਣਾਉਂਦੀ ਆ ਤੇ ਬਣਾਉਣੀ ਨੀ ਗੀ।
ਚੱਲ ਗੁੱਸਾ ਨਾ ਕਰੋ, ਮੈਂ ਬਣਾ ਦਿੰਨੀ ਹੁਣੇ ਹੀ।
ਹਾਂ, ਕਿੰਨੀ ਵਾਰੀ ਕਹਿ ਕੇ ਫੇਰ ਇਹਨੂੰ ਠਾਲੀ ਦਾ ਵੀ ਉੱਠ ਨੀ ਚਾਹ ਬਣਾ ਦੇ, ਉੱਠ ਨੀ ਰੋਟੀ ਪਕਾ ਲਾ, ਉੱਠ ਨੀ। ਇਹ ਨਿਆਣੀ ਆ ਵੀ ਇਹਨੂੰ ਪਤਾ ਨੀਗਾ।
ਬੀਬੀ, ਤੂੰ ਇੰਨੀਆਂ ਗੱਲਾਂ ਕਰਨੀ ਆ, ਕਿਤੇ ਹੌਸਲੇ ਨਾਲ ਵੀ ਉਹਨੂੰ ਕਹਿ ਦਿਆ ਕਰ ਵੀ ਪੁੱਤ ਮੈਨੂੰ ਚਾਹ ਬਣਾ ਦੇ। ਤੂੰ ਤਾਂ ਪੁੱਤ ਨੂੰ ਕਹਿੰਦੀ ਨਹੀਂ, ਆਉਂਦੇ ਉਹਦੇ ਸਿਰ ਦੇ ਵਾਲਾਂ ਨੂੰ ਪੈ ਜਾਂਦੀ ਆ। ਇਸ ਤਰ੍ਹਾਂ ਥੋੜਾ ਕਰੀਦਾ ਹੁੰਦਾ ਵਾ। ਪੁੱਤ ਜਾਓ, ਆ ਫੜੋ ਤੇਲ ਤੂਲ ਤੇ ਜਾਓ ਤੁਸੀਂ ਕੋਈ ਪਾਓ ਜਾ ਕੇ ਖੇਡੋ ਖੂਡੋ ਮੇਰਾ ਪੁੱਤ। ਚੱਲ ਬੀਬੀ, ਬਹਿ ਤੂੰ ਇੱਥੇ ਹੈਂ।
ਬੈਠੀ ਆ ਮੈਂ ਤੇ ਇੱਥੇ।
ਮੈਂ ਲਿਆਉਣਾ ਚਾਹ ਤੇਰੇ ਆ।
ਤੂੰ ਬਹਿ ਜਾ, ਆਪੇ ਚਾਹ ਲੈ ਕੇ ਆਊਗੀ ਚਾਹ। ਫੇਰ ਤੂੰ ਹੁਣ ਚਾਹ ਲੈਣ ਜਾਣਾ ਉਹਦੇ ਪਿੱਛੇ। ਤੈਨੂੰ ਮੈਂ ਗੱਲ ਸਮਝਾਉਣੀ ਆ ਕੋਈ।
ਉਹ ਬੀਬੀ, ਮੇਰੀ ਸੁਣ ਲੈ ਗੱਲ।
ਆਹ।
ਮੈਨੂੰ ਪਤਾ ਤੂੰ ਜੋ ਕਹਿਣਾ ਵਾ ਨਾ, ਮੈਨੂੰ ਪਤਾ ਵਾ ਗੱਲ ਦਾ। ਠੀਕ ਆ।
ਤੇ ਪਤਾ ਤੇ ਫਿਰ ਅਸਰ ਕਰ ਗੱਲ ਦਾ।
ਆਹ।
ਤੈਨੂੰ ਨੀ ਸਮਝ ਲੱਗਦੀ ਇਹ ਬਗਾਨੀਆਂ ਧੀਆਂ ਨੇ, ਇਹ ਬਗਾਨੇ ਘਰ ਚੱਲ ਜਾਣੀਆਂ, ਇਹ ਤੇ ਬਗਾਨਾ ਧਨ ਵਾ, ਇਹ ਸਾਡੇ ਕੋਲ ਥੋੜੀਆਂ ਬਹਿ ਰਹਿਣੀਆਂ ਨੇ।
ਉਹ ਚੱਲ ਬੀਬੀ, ਕੋਈ ਨਹੀਂ, ਜੋ ਮੇਰੇ ਭਾਗਾਂ ਚ ਆ ਮੈਨੂੰ ਮਿਲ ਜਾਣਾ ਵਾ, ਤੂੰ ਨਾ ਇੰਨੀ ਟੈਨਸ਼ਨ ਲਿਆ ਕਰ।
ਚੰਗਾ ਫਿਰ ਭਾਗਾਂ 'ਚ ਆ ਤੇ ਮੈਂ ਤੇ ਇੱਕ ਮਰਲਾ ਨੀ ਤੇਰੇ ਨਾਲ ਲਾਉਣਾ। ਜਿੱਦਾਂ ਮਰਜ਼ੀ ਕਰੀਂ।
ਉਹ ਚੰਗਾ, ਜਿੰਨਾ ਚਿਰ ਹੈਗਾ ਓਨਾ ਚਿਰ ਰੋਟੀ ਖਾਣ ਦੇਂਗੀ ਕਿ ਨਹੀਂ?
ਰੋਟੀ ਖਾਈ ਜਾ, ਲਾਵੇਂ ਨੂਵੇਂ ਨੀ ਮੈਂ ਲਾਉਣੀ, ਫੇਰ ਨਾ ਕੱਲ ਨੂੰ ਆਖੀਂ।
ਉਹ ਚੰਗਾ ਭਰਾ, ਨਾ ਦੇਈਂ ਪੈਲੀ ਕੋਈ ਨੀ।
ਪਰ ਜਵਾਈਆਂ ਕੋ ਖੌਰੂ ਪਵਾਉਣਾ ਇੱਥੇ ਮੈਂ।
ਹਾਂ, ਉਹ ਨਹੀਂ ਪਾਉਂਦਾ ਕੋਈ ਖੋਰੂ ਕੋਈ ਨਹੀਂ। ਉਹਨਾਂ ਦੀ ਬੀਬੀ, ਉਹਨਾਂ ਦੀ ਕਿਸਮਤ ਉਹਨਾਂ ਦੇ ਨਾਲ ਵਾ, ਠੀਕ ਆ?
ਜਿਹੜੀ ਗੱਲ
ਐਵੇਂ ਨਹੀਂ ਕੋਸੀ ਜਾਈਦਾ ਹੁੰਦਾ ਗੱਲਾਂ ਨੂੰ।
ਕਿਸਮਤਾਂ ਤੇ ਨਾਲ ਹੀ ਹੁੰਦੀਆਂ ਸਾਰਿਆਂ ਦੀਆਂ ਹੀ, ਪਰ ਚਲੋ ਆਪਣੇ ਘਰ ਦਾ ਵੀ ਸੋਚਣਾ ਪੈਂਦਾ, ਕੋਈ ਘਰ ਦਾ ਦੀਵਾ ਚਿਰਾਗ ਵੀ ਚਾਹੀਦਾ।
ਉਹ ਬੀਬੀ, ਤੈਨੂੰ ਮੈਂ ਅੱਗੇ ਕਿੰਨੀ ਵਾਰੀ ਕਿਹਾ ਵਾ ਵੀ ਠੰਡ ਰੱਖਿਆ ਕਰ, 24 ਘੰਟੇ ਉਹੀ ਗੱਲਾਂ ਕਰੀ ਜਾਂਦੀ ਹੁੰਦੀ ਇੱਕੋ ਹੀ। ਅਗਲੇ ਬੰਦੇ ਨੂੰ ਮੈਨੂੰ ਵੀ ਫਿਰ ਗੁੱਸਾ ਚੜ ਜਾਂਦਾ ਵਾ, ਠੀਕ ਆ? ਤੇ ਚੁੱਪ ਕਰਕੇ ਨਾ ਆ ਚਾਹ ਪਾਣੀ ਪੀ ਤੇ ਇੱਥੇ ਲੰਮੇ ਪੈ ਜਾ ਮੁੜ ਕੇ।
ਗੁੱਸਾ ਚੜਦਾ ਮੈਨੂੰ, ਤੈਨੂੰ ਜਿਹੜਾ ਗੁੱਸਾ ਚੜਦਾ ਮੈਨੂੰ ਪਤਾ ਵਾ। ਸੱਚੀ ਗੱਲ ਤੇ ਹਰ ਇੱਕ ਨੂੰ ਕੌੜੀ ਲੱਗਦੀ ਹੈ, ਜਿਹਨੂੰ ਸੱਚ ਕਹਿ ਦੋ ਉਹਨੂੰ ਬੁਰਾ ਹੀ ਲੱਗਦਾ ਵਾ। ਗੁੱਸਾ ਇਹਨੂੰ ਚੜ ਜਾਂਦਾ ਵਾ। ਤੇਰੇ ਗੁੱਸੇ ਨੂੰ ਮੈਂ ਕੀ ਜਾਣਨੀ, ਚੜਦਾ ਤੇ ਚੜਦਾ ਰਹੇ ਗੁੱਸਾ, ਮੈਂ ਜੋ ਕਹਿਣਾ ਮੈਂ ਕਹਿਣਾ ਹੀ ਆ। ਆਹ ਤੂੰ ਕਰਦਾ ਰਹੋ ਜਿੱਦਾਂ ਮਰਜ਼ੀ।
ਹਾਏ ਹਾਏ ਰੱਬਾ, ਮੇਰੀਆਂ ਧੀਆਂ ਨੂੰ ਇੱਕ ਪੁੱਤ ਦੇ ਦਿੰਦਾ ਹਾਂ ਤੂੰ ਵੀ। ਮੇਰੀਆਂ ਧੀਆਂ ਵਿਚਾਰੀਆਂ ਤਰਲੇ ਕਰਦੀਆਂ ਵਾ, ਮਾਂ ਰੱਖੜੀ ਆਉਣ ਡਈ ਆ, ਆਪਾਂ ਕਿਹਨੂੰ ਰੱਖੜੀ ਬੰਨਾਂਗੇ? ਰੋਜ਼ ਨਿੱਕੀ ਦਾ ਇਹ ਸਵਾਲ ਹੁੰਦਾ ਵਾ, ਮੈਂ ਉਹਨੂੰ ਕੀ ਜਵਾਬ ਦੇਵਾਂ? ਜੇ ਤਾਈ ਚੰਗੀ ਹੋਵੇ ਤੇ ਘਾਟਾ ਹੀ ਕਾਹਦਾ, ਉਹੋ ਹੀ ਆਖੇ ਵੀ ਇਹ ਵੀ ਪੁੱਤ ਤੁਹਾਡੇ ਹੀ ਆ ਵੀਰ। ਪਰ ਨਾ, ਉਹਨੇ ਤੇ ਜਾਂਦੀ ਨੇ ਅੱਖਾਂ ਕੱਢ ਕੇ ਪੈ ਜਾਣਾ ਵਿਚਾਰੀਆਂ ਨੂੰ। ਪਤਾ ਨਹੀਂ ਰੱਖੜੀ ਬੰਨਣ ਵੀ ਦੇਣੀ ਆ ਕਿ ਨਹੀਂ ਬੰਨਣ ਦੇਣੀ। ਉੱਤੋਂ ਬੀਜੀ ਦਾ ਆਹ ਹਾਲ ਵਾ, ਨਾ ਕੁੜੀਆਂ ਨੂੰ ਟਿਕਣ ਦਿੰਦੀ ਨਾ ਮੈਨੂੰ ਟਿਕਣ ਦਿੰਦੀ ਆ। 24 ਘੰਟੇ ਤਾਨੇ ਮਾਰਦੀ ਰਹਿੰਦੀ ਆ, ਇਹ ਕੁੜੀਆਂ ਵਾ, ਇਹ ਕੁੜੀਆਂ ਵਾ। ਜੇ ਕੁੜੀਆਂ ਵਾ ਤੇ ਮੇਰਾ ਕੀ ਕਸੂਰ ਆ? ਮੈਂ ਕਿਹੜਾ ਨਹੀਂ ਚਾਹੁੰਦੀ ਵੀ ਮੈਨੂੰ ਵੀ ਰੱਬ ਪੁੱਤ ਦਿੰਦਾ। ਚੱਲ ਕੋਈ ਨਹੀਂ, ਮੇਰੀਆਂ ਧੀਆਂ ਵਾ ਨਾ, ਮੇਰੀਆਂ ਧੀਆਂ ਨੇ ਵੱਡੀਆਂ ਹੋ ਕੇ ਨਾਂ ਰੋਸ਼ਨ ਕਰਨਾ, ਫੇਰ ਪਤਾ ਲੱਗਣਾ ਵਾ ਵੀ ਧੀਆਂ ਮਾੜੀਆਂ ਨਹੀਂ ਹੁੰਦੀਆਂ।
ਚੱਲ ਚਾਹ ਬਣਾ ਕੇ ਦੇ ਜੀਵਨ, ਨਹੀਂ ਤੇ ਤੇਰੀ ਸ਼ਾਮਤ ਫੇਰ ਆ ਜਾਣੀ ਆ।
ਦੀਦੀ, ਜਿਹੜੀ ਸਾਡੀ ਬੀਬੀ ਆ, ਸਾਨੂੰ ਗੁੱਸੇ ਹੁੰਦੀ ਰਹਿੰਦੀ ਆ, ਸਾਡੇ ਮਗਰ ਪਈ ਰਹਿੰਦੀ, ਬੜੀ ਉਂਤਰੀ ਆ।
ਹਾਂ, ਚਲ ਕੋਈ ਗੱਲ ਨਹੀਂ, ਆਇਆ ਮੰਮਾ ਕੋਲ ਚੱਲੀਏ।
ਠੀਕ ਆ।
ਮੰਮਾ ਜੀ, ਤੁਸੀਂ ਕੀ ਕਰਨ ਡੇ ਜੇ?
ਕੁਛ ਨਹੀਂ ਪੁੱਤ, ਮੈਂ ਚਾਹ ਬਣਾਉਣੀ ਤੁਹਾਡੀ ਦਾਦੀ ਵਾਸਤੇ। ਤੁਹਾਨੂੰ ਪਤਾ ਹੀ ਆ ਨਾ ਉਹਦਾ, ਜਦੋਂ ਬੋਲਣ ਡੈ ਪੈਂਦੀ ਫਿਰ ਤੇ ਵੇਂਦੀ ਕੁਛ ਨੀ ਗੀ। ਤੁਸੀਂ ਗੁੱਸਾ ਨਾ ਕਰਿਓ ਚੰਗਾ, ਦਾਦੀ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਦਾਦੀ ਮਾਂ ਵੱਡੇ ਆ ਨਾ, ਕੁਛ ਕਹਿ ਵੀ ਲੈਣ ਤੇ ਪੁੱਤ ਗੁੱਸਾ ਨਹੀਂ ਕਰਨਾ, ਠੀਕ ਆ?
ਹਾਂਜੀ। ਠੀਕ ਆ।
ਮੈਨੂੰ ਪਤਾ ਵਾ ਨਹੀਂ ਚੰਗਾ ਲੱਗਦਾ ਪੁੱਤ, ਉਹ ਤੇ ਕਦੀ ਵੀ ਨਹੀਂ ਪਿਆਰ ਨਾਲ ਬੋਲਦੀ ਤੁਹਾਡੇ ਨਾਲ, ਕਦੀ ਨਹੀਂ ਨਾ ਤੁਹਾਨੂੰ ਪੁੱਤ ਕਹਿ ਕੇ ਆਵਾਜ਼ ਮਾਰੀ।
ਨਹੀਂ।
ਮੈਨੂੰ ਪਤਾ ਵਾ। ਚੱਲ ਕੋਈ ਨਹੀਂ, ਤੁਸੀਂ ਦੋਵੇਂ ਭੈਣਾਂ ਅੰਦਰ ਜਾ ਕੇ ਪੜੋ ਹੈਂ, ਤੇ ਮੈਂ ਤੁਹਾਡੇ ਵਾਸਤੇ ਵੀ ਚਾਹ ਲੈ ਕੇ ਆਉਣੀ ਆ। ਨਾਲ ਕੀ ਖਾਣਾ? ਬਿਸਕਟ ਖਾਣੇ ਨਾਲ ਮਿੱਤੀਆਂ ਨੇ?
ਹਾਂਜੀ।
ਚੱਲ ਠੀਕ ਆ, ਮੈਂ ਲੈ ਕੇ ਆਉਣੀ ਬਿਸਕਟ, ਚੰਗਾ? ਤੁਸੀਂ ਪੜ੍ਹ ਲਓ ਦੋਵੇਂ ਜਣੀਆਂ ਜਾ ਕੇ।
ਠੀਕ।
ਹਾਏ ਹਾਏ, ਇਹ ਵੀ ਬੱਚੇ ਆ ਵਿਚਾਰੇ, ਇਹ ਵੀ ਕੀ ਕਰਨ। ਦਾਦੀ ਨੇ ਤੇ ਕਦੀ ਪਿਆਰ ਇਹਨਾਂ ਨੂੰ ਕੀਤਾ ਹੀ ਨਹੀਂ ਆ, ਉਹ ਤੇ ਬਸ ਮੁੰਡਿਆਂ ਨੂੰ ਪਿਆਰ ਕਰਦੀ ਆ। ਉਹਨਾਂ ਨੂੰ ਕਹਿੰਦੀ ਉਹ ਮੇਰੇ ਪੋਤੇ ਆ, ਉਹ ਹੀ ਮੇਰਾ ਸਾਰਾ ਕੁਛ ਵਾ। ਇਹਨਾਂ ਵਿਚਾਰਿਆਂ ਨੇ ਕੀ ਪਾਪ ਕੀਤੇ ਆ, ਇਹਨਾਂ ਦਾ ਕੀ ਕਸੂਰ ਵਾ ਜੇ ਕੁੜੀਆਂ ਵਾ ਤੇ। ਚੱਲ ਕੋਈ ਨਹੀਂ, ਇਹਨਾਂ ਦਾ ਪਿਓ ਤੇ ਬੜਾ ਪਿਆਰ ਕਰਦਾ ਨਾ ਇਹਨਾਂ ਦੇ ਨਾਲ, ਤੇ ਇਹਨਾਂ ਦੀ ਮਾਂ ਵੀ ਬੜਾ ਕਰਦੀ ਆ। ਮੈਨੂੰ ਤੇ ਆਪਣੀਆਂ ਧੀਆਂ ਤੋਂ ਚੰਗਾ ਕੋਈ ਵੀ ਨਹੀਂ ਲੱਗਦਾ। ਤੇ ਸੱਚੇ ਪਾਤਸ਼ਾਹ ਇਹਨਾਂ ਦੀ ਵੱਡੀ ਵੱਡੀ ਉਮਰ ਕਰੀ ਮੇਰੀ ਧੀਆਂ ਦੀ।
ਚੱਲ ਮਨਾ, ਮੋਟਰਸਾਈਕਲ ਕੀ ਖੜਨਾ ਵਾ, ਆਹ ਲਾਗੇ ਤੇ ਜਾਣਾ ਵਾ।
ਪਾਪਾ ਜੀ, ਕਿੱਥੇ ਚੱਲੇ ਜੇ?
ਕਿੱਥੇ ਚੱਲੇ ਜੇ?
ਮੈਂ ਪੁੱਤ ਬੰਬੀ ਤੇ ਚੱਲਿਆ ਨੱਕਾ ਬੰਨਣ।
ਆਪਾਂ ਵੀ ਜਾਣਾ ਜੇ।
ਉਹ ਮੇਰੀ ਗੱਲ ਸੁਣ, ਤੁਸੀਂ ਕੀ ਕਰਨਾ ਪੁੱਤ, ਇੰਨਾ ਕੱਖ ਕਾਨ ਆ, ਕੋਈ ਲੜੂਗਾ ਕੁਛ?
ਨਹੀਂ, ਕੋਈ ਗੱਲ ਨਹੀਂ, ਆਪਾਂ ਨੀ ਜਾਣਾ।
ਹਾਂ,
ਹੈਂ?
ਆਪਾਂ ਵੀ ਜਾਣਾ ਵਾ।
ਆਪਾਂ ਵੀ ਜਾਣਾ।
ਜਾਣਾ ਵਾ?
ਹਾਂਜੀ।
ਹਾਂਜੀ।
ਪਾਪਾ, ਮੈਂ ਕਹੀ ਫੜਨੀ ਆ।
ਉਹ ਮੇਰੀ ਗੱਲ ਸੁਣ, ਪੈਰ ਤੇ ਵੱਜੂਗੀ।
ਨਹੀਂ ਪਾਪਾ, ਮੈਂ ਵੱਡੀ ਆ, ਮੈਂ ਫੜੂੰਗੀ।
ਉਹ ਨਹੀਂ ਪਤਾ, ਕੁੜੀਆਂ ਕਹੀਆਂ ਫੜਦੀਆਂ ਚੰਗੀਆਂ ਲੱਗਦੀਆਂ ਵਾ। ਤੇ ਕੋਈ ਗੱਲ ਨਹੀਂ, ਜਾਂਦੇ ਫੇਰਾ ਮਾਰਨਾ ਤੇ ਨਾਲ ਲੈ ਚੱਲਦਾ ਤੁਹਾਨੂੰ ਮੈਂ, ਠੀਕ ਆ? ਆਹੋ, ਇਹ ਚ ਕਾਹਦੀ ਗੱਲ ਵਾ, ਨਾਲੇ ਵੇਖ ਵਾਖ ਆਓਗੇ ਸੋ, ਠੀਕ ਆ?
ਕਿੱਧਰ ਦੀ ਤਿਆਰੀ ਹੋਣ ਡਈ ਆ, ਹੈਂ?
ਠੀਕ ਆ।
ਉਹ ਬੀਬੀ ਜਾਣਾ ਜੁਣਾ ਕਿੱਥੇ, ਨਿਆਣੇ ਤੰਗ ਡੇ ਕਰਨ, ਕਿਤੇ ਜਾਣਾ ਬਾਹਰ ਤੱਕ ਤੁਹਾਡੇ ਨਾਲ।
ਬਾਹਰ ਤੱਕ ਜਾਣਾ, ਕੁੜੀਆਂ ਨੀ ਬਾਹਰ ਖੜੀਦੀਆਂ ਹੁੰਦੀਆਂ, ਕੁੜੀਆਂ ਨੂੰ ਲੈ ਕੇ ਨਹੀਂ ਤੇ ਮਾਈ ਮੁੰਡੇ ਨੇ ਜਿਨ੍ਹਾਂ ਨੂੰ ਲੈ ਕੇ ਤੁਰ ਪਿਆ ਤੂੰ, ਰਹਿਣ ਦੇ ਇਹਨਾਂ ਨੂੰ ਘਰ ਬੈਠੀਆਂ।
ਉਹ ਬੀਬੀ ਅਰਮਾਨ ਨਾਲ ਬਹਿ ਕੇ ਨਾ ਉੱਥੇ ਚਾਹ ਚੂਹ ਪੀ ਹੋਰ।
ਪੀ ਲਾਂਗੀ ਚਾਹ ਮੈਂ, ਤੂੰ ਕੁੜੀਆਂ ਨੂੰ ਨਾ ਖੜਿਆ ਕਰ ਨਾਲ ਬਾਹਰ, ਕੁੜੀਆਂ ਕੌਣ ਲੈ ਕੇ ਜਾਂਦਾ ਬਾਹਰ ਪੈਲੀਆਂ 'ਚ?
ਉਹ ਚੱਲ ਬੀਬੀ ਕੋਈ ਗੱਲ ਨਹੀਂ,
ਅਕਲ ਹੈ ਨੀ ਤੈਨੂੰ।
ਚਲਾਓ ਪੁੱਤਾ ਚੱਲੀਏ।
ਐਡਾ ਇਹਦਾ ਮੁੰਡੇ ਦਾ ਦਿਮਾਗ ਖਰਾਬ ਹੋਇਆ ਵੇਖੋ, ਮੈਂ ਕਹਿਣ ਡਈ ਆ ਵੀ ਕੁੜੀਆਂ ਨੂੰ ਬਾਹਰ ਨਹੀਂ ਪੈਲੀਆਂ 'ਚ ਖੜੀਦਾ, ਇਹ ਕਿਹੜੇ ਮੁੰਡੇ ਨੇ ਜਿਨ੍ਹਾਂ ਨੂੰ ਲੈ ਕੇ ਤੁਰ ਪਿਆ ਤੂੰ? ਤੈਨੂੰ ਆਪਣੇ ਆਪ ਹੀ ਅਕਲ ਚਾਹੀਦੀ ਆ, ਵਿਗਾੜ ਕੇ ਬਹਿ ਜੀ ਕੁੜੀਆਂ। ਸੁਣੀ ਫਿਰ ਲੋਕਾਂ ਦੀਆਂ ਗੱਲਾਂ, ਲੋਕਾਂ ਨੇ ਮੂੰਹ ਜੋੜ ਜੋੜ ਗੱਲਾਂ ਜਦੋਂ ਕੀਤੀਆਂ ਨਾ, ਫਿਰ ਲੱਗ ਜੂ ਪਤਾ ਇਹਨੂੰ। ਇਹਨੂੰ ਖਰੇ ਕਿਹੜੇ ਦਿਨ ਅਕਲ ਆਉਣੀ ਆ। ਇੰਨਾ ਸਮਝਾਈਦਾ, ਇੰਨਾ ਸਮਝਾਈਦਾ, ਆਖੇ ਲੱਗਦਾ ਹੀ ਨਹੀਂਗਾ ਕਿਤੇ, ਐਡਾ ਢੀਠ ਆ। ਕੀ ਦੱਸ ਕਰਾਂ ਮੈਂ ਹੁਣ ਇੱਥੇ, ਕਿੰਨਾ ਕੁ ਇਹਨੂੰ ਮੈਂ ਸਮਝਾਵਾਂ, ਇਹ ਕਿਹੜਾ ਨਿਆਣਾ ਹੀ ਭਲਾ।
ਦੋ ਤੇਰੀਆਂ ਧੀਆਂ ਤੇ ਤੂੰ ਅਕਲ ਹੀ ਨਹੀਂ ਤੈਨੂੰ ਅਜੇ ਆਉਂਦੀ, ਹੈਂ? ਕੁੜੀਆਂ ਨੂੰ ਲੈ ਕੇ ਤੇ ਬੰਬੀ ਨੂੰ ਚੱਲਿਆ ਵਾ। ਉਹੋ ਜਿਹੀਆਂ ਕੁੜੀਆਂ, ਕੁੜੀਆਂ ਤੇ ਚਲੋ ਨਿਆਣੀਆਂ ਨੇ ਆਖਣਾ ਹੀ ਆ, ਤੇ ਤੂੰ ਵੀ ਸਿਆਣਾ, ਅਕਲ ਕਰ। ਏਦਾਂ ਕਰਦੇ ਲੋਕੀ? ਚਲੋ ਫਿਰ ਤੁਰ ਆਓ, ਚਲੋ ਫਿਰ ਤੁਰ ਆਓ, ਕੋਈ ਗੱਲ ਨਹੀਂ। ਫਿਰਨ ਤੁਰਨ ਲੈ ਜਾ ਇਹਨਾਂ ਨੂੰ, ਉੱਥੇ ਇਹਨਾਂ ਨੇ ਨੱਕੇ ਮੋੜਨੇ ਜਾ ਕੇ ਕੁੜੀਆਂ ਨੇ। ਪੁੱਠੇ ਕੰਮ ਬੜੇ ਕਰਦਾ ਏ, ਪਤਾ ਨਹੀਂ ਕੀ ਗੱਲ ਵਾ, ਕਿਉਂ ਨਹੀਂ ਸਮਝਦਾ ਏ। ਇੰਨਾ ਸਮਝਾਇਆ ਵੀ ਇਹਨੂੰ ਸਮਝ ਆਉਂਦੀ। ਕਿੱਥੇ ਆ ਇਹ? ਇਹਨੂੰ ਮੈਂ ਦੱਸਾਂ ਮੱਤ ਜਰਾ ਕੁ। ਇਹ ਹੈ ਕਿੱਥੇ ਆ? ਹੈਂ? ਇਹਨੂੰ ਵੀ ਅਕਲ ਹੈ ਨਹੀਂ ਕਿਤੇ।
ਇੱਥੇ ਹੀ ਆ ਬੀਜੀ ਮੈਂ, ਆ ਜਾਓ।
ਇੱਥੇ ਆ ਤੇ ਤੈਨੂੰ ਉਹ ਮੁੰਡੇ ਨੂੰ ਤੇ ਅਕਲ ਹੈ ਨਹੀਂ, ਉਹਨੂੰ ਤੇ ਮੈਂ ਬੜਾ ਸਮਝਾਇਆ 50 ਵਾਰੀ, ਉਹਦੇ ਤੇ ਖਾਨੇ 'ਚ ਗੱਲ ਪੈਂਦੀ ਨਹੀਂ। ਤੇ ਤੈਨੂੰ ਵੀ ਅਕਲ ਹੈ ਨਹੀਂ।
ਹਾਏ ਹਾਏ, ਹੁਣ ਕੀ ਹੋ ਗਿਆ?
ਉਹਦੇ ਨਾਲ ਤੋਰ ਦਿੰਨੀ ਆ।
ਚੱਲ ਫਿਰ ਕੀ ਹੋ ਗਿਆ? ਆਪਣੇ ਪਿਓ ਦੇ ਨਾਲ ਹੀ ਗਈਆਂ ਵਾ।
ਪਿਓ ਨਾਲ ਭਾਵੇਂ ਗਈਆਂ ਨੇ, ਪੈਲੀਆਂ ਦੇ ਵਿੱਚ ਧੀਆਂ ਚੰਗੀਆਂ ਲੱਗਦੀਆਂ ਨੇ ਫਿਰਦੀਆਂ? ਇਹ ਕਿਹੜੇ ਮੁੰਡੇ ਨੇ ਵੀ ਚੱਲ ਤੁਰੇ ਫਿਰਨ ਪਿਓ ਦੇ ਨਾਲ, ਕੋਈ ਗੱਲ ਨਹੀਂ।
ਚੱਲ ਹੁਣ ਮੁੰਡੇ ਨਹੀਂ ਹੈਗੇ ਤੇ ਤੁਸੀਂ ਉਹ ਤਾਨੇ ਮਾਰਦੇ ਰਹਿੰਦੇ ਜੇ ਮੈਨੂੰ। ਮੈਨੂੰ ਬਖਸ਼ ਲਓ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਜੇ ਬਾਰ-ਬਾਰ?
ਤਾਨੇ ਨਹੀਂ ਮੈਂ ਤੈਨੂੰ ਮਾਰਦੀ, ਮੈਂ ਤੈਨੂੰ ਨਹੀਂ ਵੀ ਧੀਆਂ ਨੂੰ ਨਹੀਂ ਏਦਾਂ ਫੇਰੀਦਾ ਹੁੰਦਾ, ਨਹੀਂ ਚੰਗੇ ਲੱਗੀਦਾ ਏਦਾਂ। ਇਹ ਤਾਨੇ ਨੇ?
ਚੱਲ ਉਹਨਾਂ ਦਾ ਜੀ ਵਿਚਾਰੀਆਂ ਦਾ ਕਰਦਾ ਹੀ ਆ ਘਰੋਂ ਬਾਹਰ ਜਾਣ ਨੂੰ, ਕਿੱਥੇ ਜਾਣ ਵਿਚਾਰੀਆਂ?
ਲੈ, ਕਿੱਥੇ ਜਾਣ ਵਿਚਾਰੀਆਂ, ਆਹ ਚੰਗੀ ਗੱਲ ਆ। ਇਹਨੂੰ ਸਮਝਾ ਲਓ, ਉਹਨੂੰ ਸਮਝਾਇਆ ਤੇ ਉਹ ਨਹੀਂ ਸਮਝਦਾ, ਜੇ ਇਹਨੂੰ ਕਹੋ ਤੇ ਇਹ ਨਹੀਂ ਸਮਝਦੀ, ਇੱਥੇ ਕਰੇ ਬੰਦਾ ਕੀ? ਮੈਂ ਤੇ ਫਾਹੇ ਲੱਗ ਗਈ ਆ ਤੁਹਾਡੇ ਵਿੱਚ ਸਗੋਂ, ਮੇਰੀ ਤਾਂ ਕੋਈ ਸੁਣਦਾ ਗਿਣਦਾ ਹੀ ਨਹੀਂ।
ਚੱਲ ਕੋਈ ਨਹੀਂ, ਸਮਝਾਉਂਗੀ ਮੈਂ, ਆਉਂਦੇ ਆ ਤੇ ਨਹੀਂ ਖੜਦੇ ਅੱਗੇ ਤੋਂ।
ਪੈਲੀਆਂ 'ਚ ਧੀਆਂ ਭੈਣਾਂ ਨਹੀਂ ਚੰਗੀਆਂ ਲੱਗਦੀਆਂ ਫਿਰਦੀਆਂ, ਅਕਲ ਕਰੋ ਕੋਈ, ਕਿਉਂ ਨਹੀਂ ਅਕਲ ਆਉਂਦੀ ਤੁਹਾਨੂੰ? ਕਿੰਨਾ ਕੁ ਸਮਝਾਏ ਬੰਦਾ ਇਹਨਾਂ ਨੂੰ? ਫੇਰ ਆਂਹਦੇ ਬੁਰੀਆਂ ਲੱਗਦੀਆਂ ਨੇ ਕੁੜੀਆਂ ਮੇਰੇ, ਚੰਗੀਆਂ ਨਹੀਂ ਲੱਗਦੀਆਂ ਮੇਰੀਆਂ ਧੀਆਂ। ਦੱਸ, ਚੰਗੀਆਂ ਲੱਗਣ ਨੂੰ ਮੈਨੂੰ ਬੁਰੀਆਂ ਤੇ ਨਹੀਂ ਲੱਗਦੀਆਂ, ਪਰ ਜਿਹੜੀ ਗੱਲ ਵਿੱਚ ਹੈਗੀ ਆ ਉਹ ਤੇ ਫਿਰ ਹੈ ਹੀ ਆ, ਉਹ ਤੇ ਮੇਰੇ ਦਿਲ 'ਚ ਹੈ ਹੀ ਆ ਫਿਰ। ਜਾ ਧੋ ਜਾ ਕੇ ਕੱਪੜੇ, ਉਹਨੂੰ ਵੀ ਜਰੀ ਕੁ ਮੱਤ ਦੱਸ ਲਈਂ, ਸਮਝਾ ਲਈਂ ਉਹਨੂੰ ਵੀ, ਫੇਰ ਆਖੇਂਗੀ ਮਾਈ ਮਾਤਾ ਏਦਾਂ ਆਂਹਦੀ ਆ ਤੇ ਏਦਾਂ ਆਂਹਦੀ ਆ।
ਹਾਏ ਹਾਏ, ਕੀ ਕਰਾਂ ਮੈਂ? ਬੀਜੀ ਨੇ ਤਾਂ ਬਹੁਤਾ ਜੀਣਾ ਹਰਾਮ ਕਰਤਾ ਵਾ। ਜੇ ਵਿਚਾਰੀਆਂ ਕਿਤੇ ਆਪਣੇ ਪਿਓ ਨਾਲ ਬਾਹਰ ਚਲ ਜਾਂਦੀਆਂ ਵਾ, ਤਾਂ ਵੀ ਕਹਿ ਦਿੰਦੇ ਵੀ ਕਿਉਂ ਜਾਂਦੀਆਂ ਵਾ। ਦੱਸ ਉਹ ਕਿੱਥੇ ਜਾਣ ਵਿਚਾਰੀਆਂ? ਮੈਂ ਤਾਂ ਬੋਲ ਵੀ ਨਹੀਂ ਸਕਦੀ ਡਰਦੀ। ਮੈਂ ਤਾਂ ਆਪਣੀ ਜ਼ੁਬਾਨ ਅੰਦਰ ਪਾਈ ਆਪਣੀ ਧੀਆਂ ਦੇ ਕਰਕੇ। ਕੀ ਕਰਾਂ ਮੈਂ? ਜੇ ਇਹਨਾਂ ਦਾ ਪਿਓ ਨਾ ਚੰਗਾ ਹੁੰਦਾ, ਮੈਨੂੰ ਤੇ ਕਦੋਂ ਦੀ ਗੁੱਤੋਂ ਫੜ ਕੇ ਇਹਨਾਂ ਨੇ ਬਾਹਰ ਕੱਢ ਦੇਣਾ ਸੀਗਾ। ਚੱਲ ਕੀ ਕਰਾਂ ਹੁਣ ਫਿਰ ਮੈਂ, ਉਹ ਵੀ ਨਿਆਣੀਆਂ ਵਾ। ਚੱਲ ਆਉਣਗੇ ਤੇ ਸਮਝਾਉਂਗੀ ਵੀ ਘੱਟ ਖੜਿਆ ਕਰੋ ਬੰਬੀ ਤੇ ਇਹਨਾਂ ਨੂੰ। ਜਿੱਦਾਂ ਕਹਿੰਦੇ ਹੁਣ ਮੰਨਣਾ ਤੇ ਪੈਣਾ ਹੀ ਆ, ਨਾ ਮੰਨੂਗੀ ਤੇ ਕਲੇਸ਼ ਹੋਊਗਾ ਘਰ ਵਿੱਚ। ਚੱਲ ਮਨਾ, ਕੱਪੜੇ ਧੋ ਲਾਂ ਜਾ ਕੇ।
ਦੀਦੀ, ਮੈਂ ਹੁਣੇ ਆ ਗਈ।
ਕਿੱਥੇ ਚੱਲੀ ਆ?
ਮੈਂ ਹੁਣੇ ਆ ਗਈ, ਤੂੰ ਇੱਥੇ ਰੁਕ ਬਸ।
ਇਹ ਪਤਾ ਨਹੀਂ ਹੁਣ ਕਿੱਥੇ ਚਲ ਗਈ ਆ।
ਮੈਂ ਵੀਰ ਨੂੰ ਕਹਿਣੀ ਮੇਰੇ ਕੋਲ ਰੱਖੜੀ ਬੰਨ੍ਹਾਊਂਗਾ।
ਓਏ ਹੌਲੇ, ਪਤਾ ਨੀ ਕੌਣ ਆ ਗਿਆ ਈ ਓ। ਵੇਖਾਂ ਭਲਾ। ਓ ਬੱਲੇ ਹਰਲੀਨ, ਕੀ ਹਾਲ ਚਾਲ ਵਾ?
ਠੀਕ ਆ।
ਚੱਲ ਆ ਅੰਦਰ ਆ ਜਾ।
ਮੈਂ ਅੰਦਰ ਨਹੀਂ ਆਉਣਾ ਵੀਰ।
ਕਿਉਂ, ਕੀ ਗੱਲ ਹੋ ਗਈ ਆ?
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ।
ਲੈ ਪੁੱਤ, ਦੋ ਕਹਿ।
ਜਦੋਂ ਰੱਖੜੀ ਹੋਊਗੀ ਤੇ ਮੈਂ ਤੁਹਾਨੂੰ ਰੱਖੜੀ ਬੰਨੂੰਗੀ, ਬਣਾਓਗੇ ਤੁਸੀਂ?
ਲੈ, ਤੂੰ ਮੇਰੀ ਭੈਣ ਆ ਨਿੱਕੀ, ਜੇ ਮੈਂ ਤੇਰੇ ਕੋਲ ਰੱਖੜੀ ਬਣਾਉਣੀ ਤੇ ਮੈਂ ਕਿਹਦੇ ਕੋਲ ਰੱਖੜੀ ਬਣਾਉਣੀ ਆ, ਹੈਂ? ਤੇਰੇ ਕੋਲ ਰੱਖੜੀ ਬਣਾਉਣੀ ਮੈਂ?
ਹਾਂਜੀ।
ਆਹੋ, ਤੇ ਆ ਜਾ ਅੰਦਰ ਤੇ ਆ ਜਾ।
ਰਹਿਣ ਦੋ।
ਕਿਉਂ?
ਮੈਂ ਨਹੀਂ ਆਉਣਾ।
ਲੈ, ਹੈ ਗੱਲ ਕਰਨ ਵਾਲੀ ਆ ਸ਼ਦੈਣ ਜੀ, ਆ ਜਾ ਅੰਦਰ, ਕੁਛ ਨੀ ਹੁੰਦਾ। ਤੂੰ ਨਾ ਚੱਲ ਮੇਰੀ ਭੈਣ ਅੰਦਰ, ਤੇ ਮੈਂ ਬਾਥਰੂਮ ਹੋ ਗਿਆ, ਠੀਕ ਆ? ਆ ਲੰਘ ਜਾ ਸਿੱਧੀ।
ਨੀ ਮੇਰੀ ਗੱਲ ਸੁਣ, ਤੂੰ ਕੀ ਰੋਜ਼ ਮੂੰਹ ਚੁੱਕਿਆ ਹੁੰਦਾ ਵਾ? ਤੈਨੂੰ ਆਪਣੇ ਘਰ ਟਕਾਈ ਹੈ ਨੀਗੀ, ਆਰਾਮ ਨਾਲ ਆਪਣੇ ਘਰ ਖੇਡੀਦਾ ਹੁੰਦਾ ਵਾ। ਇੱਧਰ ਆ, ਮੇਰੀ ਗੱਲ ਸੁਣ ਹਾਂ ਭਲਾ। ਇੱਥੇ ਬਹਿ। ਕਿੱਧਰ ਆਈ ਆ? ਕੀ ਕੰਮ ਆ ਤੈਨੂੰ? ਕੰਮ ਆ ਕੋਈ? ਤੇ ਕਿੱਧਰ ਆਈ ਫਿਰ? ਤੇਰੀ ਮਾਂ ਨਹੀਂ ਘਰ ਹੈਗੀ? ਘਰੇ ਹੀ ਆ? ਉਹ ਡੱਕਦੀ ਨਹੀਂ ਤੈਨੂੰ ਵੀ ਨਹੀਂ ਜਾਣਾ ਉੱਧਰ? ਪੁੱਤ, ਆਪਣੇ ਘਰ ਪੜ੍ਹੀਦਾ ਹੁੰਦਾ ਵਾ, ਉਹ ਵੀ ਪੜ੍ਹਦਾ ਵਾ। ਐਵੇਂ ਮਗਰ ਮਗਰ ਲੱਗੀ ਰਹਿੰਦੀ, ਕਦੀ ਆਹ ਖਾਣ ਨੂੰ ਲਿਆ ਦੇ, ਕਦੀ ਆਹ ਖਾਣ ਨੂੰ ਲਿਆ ਦੇ।
ਤਾਈ, ਮੈਂ ਵੀਰ ਨੂੰ ਮਿਲਣ ਆਈ ਸੀ।
ਨਾ ਤੈਨੂੰ ਕੋਈ ਕੰਮ ਸੀ ਵੀਰ ਦੇ ਨਾਲ, ਜਿਹੜਾ ਭੱਜੀ ਆਈ ਆ? ਵੀਰ ਨੂੰ ਮਿਲਣ ਆਈ ਸੀ, ਕਿੱਡੀਆਂ ਇਹਦੀਆਂ ਬਾਹਾਂ ਆਕੜੀਆਂ ਵਾ। ਚੁੱਪ ਕਰਕੇ ਆਪਣੇ ਘਰ ਬਹੀਦਾ ਹੁੰਦਾ ਵਾ ਤੇ ਪੜ੍ਹੀਦਾ ਹੁੰਦਾ ਵਾ, ਠੀਕ ਆ ਨਾ? ਤੁਸੀਂ ਦੋਵੇਂ ਭੈਣਾਂ ਜੇ, ਖੇਡਿਆ ਕਰੋ ਨਾਲੇ। ਜਾ ਨਾ, ਜਾ ਕੇ ਤਾਂ ਆਪਣਾ ਕੰਮ ਕਰ।
ਲੈ, ਕਿੱਥੇ ਚੱਲੀ ਮੇਰੀ ਭੈਣ?
ਵੇ ਜਾਣ ਦੇ ਉਹਨੂੰ ਘਰ।
ਹੈਂ?
ਹੋਰ ਆ ਗਿਆ ਭੈਣ ਦਾ ਵੱਡਾ ਹੇਜਲਾ।
ਓ ਮੰਮੀ, ਇਹ ਕੀ ਗੱਲ, ਨਿਆਣੇ ਨਿਆਣਿਆਂ ਨਾਲ ਕੀ ਹੋ ਗਿਆ ਵਾ?
ਜਾਣ ਦੇ, ਘਰ ਜਾ ਕੇ ਕਾਪੀ ਕਿਤਾਬ ਵੇਖੇ ਕੋਈ।
ਕੋਈ ਗੱਲ ਨਹੀਂ, ਅੰਦਰ ਚੱਲ ਤੂੰ ਪੁੱਤ, ਤੂੰ ਠੰਡਾ ਠੰਡਾ ਪੀ ਜਾ ਕੇ।
ਆਹੋ, ਠੰਡਾ ਦੇ ਉਹਨੂੰ ਕਿ ਥੱਕੀ ਆਈ ਆ, ਕੰਮ ਕਰਦੀ ਆਈ ਆ।
ਉਹ ਨਿਆਣਾ ਲੜਨ ਵਾਲੀ ਕਿਹੜੀ ਗੱਲ ਵਾ ਇੱਥੇ?
ਤੂੰ ਚੁੱਪ ਹੀ ਕੀਤਾ ਰਿਹਾ ਕਰ, ਜਿਹੜਾ ਤੂੰ ਵੱਡਾ ਹਮਦਰਦੀ ਬਣਦਾ ਉਹਦਾ।
ਉਹ ਜੇ ਉਹ ਵਿਚਾਰੀ ਆਂਦੀ ਤੇ ਕੀ ਹੋ ਗਿਆ ਮੰਮੀ, ਫਿਰ ਕੀ ਆ?
ਤੂੰ ਜਿਹੜਾ ਏਡਾ ਅੰਤਰਾ ਨਾ, ਮੈਂ ਖਾਣ ਨੂੰ ਚੀਜ਼ਾਂ ਲਿਆਉਂਦੀ ਆ, ਉਹਨਾਂ ਦੋਵਾਂ ਭੈਣਾਂ ਨੂੰ ਵਾੜ ਲੈਂਦਾ ਅੰਦਰ, ਮੰਮੀ ਦੇ, ਮੰਮੀ ਦੇ। ਆਹ ਭੈਣਾਂ ਤੇਰੀਆਂ।
ਚਾਚੇ ਦੇ ਕੁੜੀਆਂ ਲੱਗਦੀਆਂ ਵਾ।
ਤੇ ਚਾਚੀ ਜਿਹੜੀ ਆ, ਉਹ ਤੇ ਤੈਨੂੰ ਅੱਖੀਂ ਨਹੀਂ ਵੇਖਣਾ ਚਾਹੁੰਦੀ। ਚਾਚੇ ਦੀਆਂ ਕੁੜੀਆਂ ਲੱਗਦੀਆਂ ਵਾ।
ਓ ਮੰਮੀ, ਵੱਡਿਆਂ ਦੀ ਗੱਲ ਹੋਰ ਹੁੰਦੀ ਆ, ਇਹ ਤੇ ਬੱਚੇ, ਇਹਨਾਂ ਨੂੰ ਕੀ ਪਤਾ ਕੀ ਹੁੰਦਾ ਤੇ ਕੀ ਨਹੀਂ।
ਤੂੰ ਚੁੱਪ ਹੀ ਕਰ, ਮਾਂ ਤੇ ਹੀ ਜਾਣਾ ਉਹਨਾਂ ਨੇ। ਜ਼ਿਆਦਾ ਹੇਜਲਾ ਨਾ ਬਣਿਆ ਕਰ।
ਉਹ ਚੱਲ ਕੋਈ ਗੱਲ ਨਹੀਂ।
ਮਾਂ ਵਾਂ ਤੇਰੀ।
ਇਹਨੂੰ ਨਾ ਕੋ ਕਹਿ ਕੇ ਨਿੱਕੀ ਜਿਹੀ ਵਿਚਾਰੀ ਨੂੰ, ਠੀਕ ਆ?
ਮਸਾਂ ਖਾਣ ਪੀਣ ਨੂੰ ਸਮਾਨ ਲਿਆਈਦਾ ਵਾ, ਇਹ ਵੱਡਾ ਹੇਜਲਾ ਬਣਿਆ ਰਹਿੰਦਾ ਵਾ। ਰੋਜ਼ ਹੀ ਮੂੰਹ ਚੁੱਕ ਕੇ ਆ ਜਾਂਦੀਆਂ ਵਾ, ਅੱਜ ਇਹਨਾਂ ਨੂੰ ਆਹ ਖਾਣ ਨੂੰ ਦੇ ਦੇ, ਅੱਜ ਇਹਨਾਂ ਨੂੰ ਆਹ ਖਾਣ ਨੂੰ ਦੇ ਦੇ। ਮੈਂ ਇਹਨਾਂ ਵਾਸਤੇ ਹੀ ਲਿਆਉਂਦੀ ਆ ਕਿ ਇਹਨਾਂ ਦੀ ਮਾਂ ਨਹੀਂ ਲਿਆ ਕੇ ਰੱਖ ਸਕਦੀ? ਇਹ ਵੀ ਖਾਣ ਦਾ ਕਰਕੇ ਹੀ ਆਉਂਦੀ ਆ। ਇਹਨੂੰ ਪਤਾ ਹੋਣਾ ਵਾ ਵੀ ਇਸ ਵੇਲੇ ਉਹ ਘਰ ਵਾ ਮੁੰਡਾ, ਤੇ ਉਹਨੇ ਮੈਨੂੰ ਖਾਣ ਨੂੰ ਕੋਈ ਨਾ ਕੋਈ ਦੇ ਦੇਣਾ ਵਾ। ਅੰਦਰ ਚਲ ਜਾ, ਅੰਦਰ ਚਲ ਜਾ। ਦੋ ਬਿਸਕੁਟ ਫੜਾਉਣੀ ਡੱਬੇ ਚੋਂ ਕੱਢ ਕੇ, ਉਹ ਸਲਾਬੇ ਜਿਹੇ ਹੈਗੇ ਆ, ਲੈ ਕੇ ਤਾਂ ਆਪੇ ਘਰ ਨੂੰ ਚਲ ਜੂਗੀ।